ਦੋਸਤੋ, ਕੀ ਤੁਹਾਡੀ Facebook ਵੀਡੀਓ ਵਾਇਰਲ ਨਹੀਂ ਹੋ ਰਹੀ? 100, 200, 300, 400 ਵਿਊਜ਼ ਆ ਕੇ ਤੁਹਾਡੀ ਵੀਡੀਓ ਰੁਕ ਜਾਂਦੀ ਹੈ। ਸੋ ਇਸ ਦਾ ਕਾਰਨ ਕੀ ਹੈ? ਸਭ ਤੋਂ ਵੱਡੀ ਗਲਤੀ ਹੈ ਕਿ ਤੁਸੀਂ Facebook ਵੀਡੀਓ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਅਪਲੋਡ ਨਹੀਂ ਕਰਦੇ, ਜਿਸ ਦੇ ਕਾਰਨ ਦੋਸਤੋ ਤੁਹਾਡੀਆਂ ਵੀਡੀਓਜ਼ ਉੱਪਰ ਵਿਊਜ਼ ਨਹੀਂ ਆਉਂਦੇ। ਸੋ ਮੇਰੀ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ ਜੇਕਰ ਤੁਸੀਂ ਵੀ Facebook ਤੋਂ ਪੈਸੇ ਕਮਾਉਣਾ ਚਾਹੁੰਦੇ ਹੋ, ਕਿਉਂਕਿ ਦੋਸਤੋ ਅੱਜ ਮੈਂ ਤੁਹਾਨੂੰ Facebook ਵੀਡੀਓ ਨੂੰ ਅਪਲੋਡ ਕਰਨ ਦਾ ਸਹੀ ਸਮਾਂ ਵੀ ਦੱਸਾਂਗਾ ਤੇ ਸਹੀ ਤਰੀਕਾ ਵੀ ਦੱਸਾਂਗਾ, ਜਿਸ ਦੇ ਨਾਲ ਤੁਹਾਡੀਆਂ ਵੀਡੀਓਜ਼ ਉੱਪਰ ਵਿਊਜ਼ ਵੀ ਆਉਣਗੇ, ਤੁਹਾਡੀਆਂ ਵੀਡੀਓਜ਼ ਵਾਇਰਲ ਵੀ ਹੋਣਗੀਆਂ ਤੇ ਤੁਹਾਡਾ ਪੇਜ ਗਰੋ ਵੀ ਕਰੇਗਾ। ਸੋ ਦੋਸਤੋ ਕਰਨਾ ਕੀ ਹੈ? ਸਭ ਤੋਂ ਪਹਿਲਾਂ ਜੀ ਤੁਸੀਂ ਜਿਹੜੀ Facebook ਵੀਡੀਓ ਹੈ ਉਹ ਐਪ ਤੋਂ ਸਿੱਧੀ ਅਪਲੋਡ ਨਹੀਂ ਕਰਨੀ, ਤੁਸੀਂ ਆਪਣੀ ਵੀਡੀਓ ਨੂੰ ਹਮੇਸ਼ਾ Chrome browser ਦੇ ਵਿੱਚੋਂ ਅਪਲੋਡ ਕਰਨਾ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦਾ Chrome browser open ਕਰ ਲੈਣਾ। ਓਪਨ ਕਰਨ ਤੋਂ ਬਾਅਦ ਤੁਸੀਂ ਇੱਥੇ ਲਿਖ ਕੇ ਸਰਚ ਕਰਨਾ Facebook। ਜਦੋਂ ਤੁਸੀਂ ਦੋਸਤੋ Facebook ਲਿਖ ਕੇ ਸਰਚ ਕਰੋਗੇ ਤਾਂ ਅੱਗੇ ਤੁਹਾਡੇ ਸਾਹਮਣੇ ਕੁਝ ਇਸ ਪ੍ਰਕਾਰ ਦਾ ਪੇਜ ਓਪਨ ਹੋ ਜਾਵੇਗਾ ਜਿੱਥੇ ਲਿਖਿਆ ਹੋਇਆ Facebook। ਸੋ ਨੀਚੇ ਤੁਹਾਨੂੰ ਕੁਝ ਆਪਸ਼ਨ ਵੀ ਦਿਖਾਈ ਦੇ ਰਹੇ ਨੇ। ਬਹੁਤੇ ਸੱਜਣ ਗਲਤੀ ਕੀ ਕਰਦੇ ਨੇ, ਇੱਥੇ Facebook ਨੂੰ ਕਲਿੱਕ ਕਰਦੇ ਨੇ ਤੇ ਉਹ ਫਿਰ ਐਪ ਦੇ ਵਿੱਚ ਚਲੇ ਜਾਂਦੇ ਨੇ, ਉੱਥੋਂ ਜਾ ਕੇ ਵੀਡੀਓ ਅਪਲੋਡ ਕਰ ਦਿੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਵੀਡੀਓ ਸਹੀ ਤਰੀਕੇ ਨਾਲ ਅਪਲੋਡ ਨਹੀਂ ਹੋਈ। ਸੋ ਦੋਸਤੋ ਤੁਸੀਂ ਇਹ ਗਲਤੀ ਨਹੀਂ ਕਰਨੀ, ਤੁਸੀਂ ਇਹ ਐਪ ਨੂੰ ਮਿਨੀਮਾਈਜ਼ ਕਰ ਦੇਣਾ। ਮਿਨੀਮਾਈਜ਼ ਕਰਨ ਤੋਂ ਬਾਅਦ ਜਿਹੜਾ ਤੁਸੀਂ Chrome browser ਵਾਲਾ ਪੇਜ ਓਪਨ ਕੀਤਾ ਉਸ ਨੂੰ ਦੁਬਾਰਾ ਤੋਂ ਓਪਨ ਕਰ ਲੈਣਾ, ਖੋਲ ਲੈਣਾ। ਸੋ ਉਹਨੂੰ ਖੋਲਣ ਤੋਂ ਬਾਅਦ ਦੋਸਤੋ ਜਿੱਥੇ Facebook ਲਿਖਿਆ ਤੁਸੀਂ ਇਸ ਨੂੰ 2 ਸੈਕਿੰਡ ਪ੍ਰੈਸ ਕਰਕੇ ਰੱਖਣਾ, ਦੱਬ ਕੇ ਰੱਖਣਾ। ਜਦੋਂ ਤੁਸੀਂ ਦੱਬ ਕੇ ਰੱਖੋਗੇ ਤਾਂ ਤੁਹਾਡੇ ਸਾਹਮਣੇ ਕਈ ਆਪਸ਼ਨ ਦਿਖਾਈ ਦੇਣਗੇ। ਸੋ ਦੋਸਤੋ ਇਸ ਪੇਜ ਦੇ ਉੱਪਰ ਦੂਜੇ ਨੰਬਰ ਦੇ ਉੱਪਰ ਇੱਕ ਆਪਸ਼ਨ ਹੈ ਓਪਨ ਇਨ ਨਿਊ ਟੈਬ। ਸੋ ਦੋਸਤੋ ਤੁਸੀਂ ਇਸ ਆਪਸ਼ਨ ਨੂੰ ਕਲਿੱਕ ਕਰਨਾ। ਜਦੋਂ ਤੁਸੀਂ ਇਸ ਆਪਸ਼ਨ ਨੂੰ ਕਲਿੱਕ ਕਰੋਗੇ ਤਾਂ ਇਹ ਟੈਬ ਓਪਨ ਹੋ ਜਾਵੇਗਾ। ਸੋ ਦੋਸਤੋ ਓਪਨ ਹੋਇਆ ਕਿੱਥੇ ਹੈ? ਉੱਪਰ ਤੁਹਾਨੂੰ 3 ਲਿਖਿਆ ਹੋਇਆ ਦਿਖਾਈ ਦੇ ਰਿਹਾ ਹੈ। ਸੋ ਤੁਸੀਂ ਇਹ 3 ਵਾਲੇ ਬਾਕਸ ਨੂੰ ਕਲਿੱਕ ਕਰਨਾ। ਜਦੋਂ ਤੁਸੀਂ ਇਸ ਨੂੰ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਦੋਸਤੋ ਤੁਹਾਡੇ ਟੈਬ ਓਪਨ ਹੋ ਜਾਣਗੇ। ਸੋ ਇੱਥੋਂ ਤੁਸੀਂ ਦੇਖਣਾ ਆਪਣਾ Facebook ਵਾਲਾ ਟੈਬ ਜਿਹੜਾ ਕਿ ਸਾਡਾ ਦੂਜੇ ਨੰਬਰ ਤੇ ਹੈ। ਸੋ ਦੋਸਤੋ ਇਸ ਨੂੰ ਕਲਿੱਕ ਕਰਕੇ ਅਸੀਂ ਅੱਗੇ ਲੈ ਕੇ ਆਵਾਂਗੇ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਾਡੀ Facebook ਹੈ ਉਹ ਇੱਕ ਕੰਪਿਊਟਰ ਵਾਂਗ, ਇੱਕ ਲੈਪਟਾਪ ਵਾਂਗ ਓਪਨ ਹੋ ਚੁੱਕੀ ਹੈ ਸਾਡੇ ਮੋਬਾਈਲ ਫੋਨ ਦੇ ਵਿੱਚ। ਸੋ ਦੋਸਤੋ ਇਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਇਹ ਜਿਹੜੀ Facebook ਹੈ ਇਹ ਹੁਣ ਡੈਸਕਟਾਪ ਸਾਈਟ ਦੇ ਉੱਪਰ ਓਪਨ ਹੋ ਚੁੱਕੀ ਹੈ। ਜੇਕਰ ਤੁਹਾਡੀ Facebook ਇਸ ਤਰੀਕੇ ਨਾਲ ਨਹੀਂ ਓਪਨ ਹੋਵੇਗੀ ਤਾਂ ਤੁਸੀਂ ਕੀ ਕਰਨਾ, ਤਿੰਨ ਬਿੰਦੂਆਂ ਨੂੰ ਦੋਸਤੋ ਕਲਿੱਕ ਕਰਨਾ।
ਤਿੰਨ ਬਿੰਦੂਆਂ ਨੂੰ ਕਲਿੱਕ ਕਰਨ ਤੋਂ ਬਾਅਦ ਨੀਚੇ ਆਉਣਾ, ਤੁਹਾਨੂੰ ਇੱਥੇ ਇੱਕ ਡੈਸਕਟਾਪ ਸਾਈਟ ਵਾਲਾ ਆਪਸ਼ਨ ਦਿਖਾਈ ਦੇਵੇਗਾ। ਸੋ ਇਸ ਨੂੰ ਤੁਸੀਂ ਕਲਿੱਕ ਕਰਨਾ, ਜਿਸ ਤਰ੍ਹਾਂ ਇਹ ਹੁਣ ਤੁਹਾਨੂੰ ਦਿਖਾਈ ਦੇ ਰਿਹਾ। ਸੋ ਦੋਸਤੋ, ਇਸ ਤੋਂ ਬਾਅਦ ਤੁਸੀਂ ਇਸ ਨੂੰ ਬੈਕ ਹੋਣਾ, ਬੈਕ ਹੋਣ ਤੋਂ ਬਾਅਦ ਆਪਣੇ ਮੇਨ ਪੇਜ ਦੇ ਉੱਪਰ ਆ ਜਾਣਾ। ਸੋ ਹੁਣ ਅਸੀਂ ਦੋਸਤੋ ਵੀਡੀਓ ਨੂੰ ਅਪਲੋਡ ਕਰਾਂਗੇ, ਤਾਂ ਤੁਸੀਂ ਥੋੜਾ ਇਹਨੂੰ ਜ਼ੂਮ ਕਰਨਾ। ਜ਼ੂਮ ਕਰਨ ਤੋਂ ਬਾਅਦ ਜਿੱਥੇ ਲਿਖਿਆ ਹੁੰਦਾ "What's on your mind", ਸੋ ਦੋਸਤੋ ਤੁਸੀਂ ਉਸ ਭਾਗ ਨੂੰ ਕਲਿੱਕ ਕਰਨਾ, ਠੀਕ ਹੈ ਜੀ, ਜੋ ਪ੍ਰੋਫਾਈਲ ਦੇ ਸਾਹਮਣੇ, ਫੋਟੋ ਦੇ ਸਾਹਮਣੇ ਤੁਹਾਨੂੰ ਲਿਖਿਆ ਹੋਇਆ ਦਿਖਾਈ ਦੇ ਰਿਹਾ ਹੈ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਸਾਹਮਣੇ ਦੋਸਤੋ ਇਸ ਪ੍ਰਕਾਰ ਪੇਜ ਓਪਨ ਹੋਵੇਗਾ। ਸੋ ਇਸ ਨੂੰ ਵੀ ਤੁਸੀਂ ਥੋੜਾ ਜ਼ੂਮ ਕਰ ਲੈਣਾ, ਇਸ ਦੇ ਨਾਲ ਤੁਹਾਨੂੰ ਕਲੀਅਰ ਦਿਖਾਈ ਦੇਵੇਗਾ। ਜਿੱਥੇ ਲਿਖਿਆ ਹੋਇਆ ਐਡ ਫੋਟੋਜ਼ ਐਂਡ ਵੀਡੀਓਜ਼, ਸੋ ਇਸ ਆਪਸ਼ਨ ਨੂੰ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਡੀ ਗੈਲਰੀ ਦੇ ਵਿੱਚ ਜੋ ਵੀ ਵੀਡੀਓ ਤੁਸੀਂ ਅਪਲੋਡ ਕਰਨੀ ਹੈ, ਉਹਨੂੰ ਸਿਲੈਕਟ ਕਰਕੇ ਇੱਥੇ ਲੈ ਆਉਣਾ। ਜਦੋਂ ਤੁਸੀਂ ਦੋਸਤੋ ਆਪਣੀ ਉਹ ਵੀਡੀਓ ਨੂੰ ਇੱਥੇ ਲੈ ਆਏ, ਤਾਂ ਤੁਹਾਨੂੰ ਉਸ ਵੀਡੀਓ ਦੇ ਉੱਪਰ ਇੱਕ ਆਪਸ਼ਨ ਦਿਖਾਈ ਦੇ ਰਿਹਾ ਹੈ ਜਿੱਥੇ ਲਿਖਿਆ ਵੀਡੀਓ ਆਪਸ਼ਨ। ਸੋ ਦੋਸਤੋ, ਤੁਸੀਂ ਵੀਡੀਓ ਆਪਸ਼ਨ ਨੂੰ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਪ੍ਰਕਾਰ ਦੋਸਤੋ ਜਿਹੜਾ ਪੇਜ ਹੈ ਉਹ ਓਪਨ ਹੋ ਜਾਵੇਗਾ। ਇੱਥੇ ਦੋਸਤੋ ਤੁਹਾਨੂੰ ਵੀਡੀਓ ਟਾਈਟਲ ਵੀ ਦਿਖਾਈ ਦੇ ਰਿਹਾ ਹੈ, ਇੱਥੇ ਤੁਹਾਨੂੰ ਦੋਸਤੋ ਹੋਰ ਬਹੁਤ ਆਪਸ਼ਨ ਦਿਖਾਈ ਦੇ ਰਹੇ ਨੇ। ਸੋ ਕੱਲੇ ਕੱਲੇ ਆਪਸ਼ਨ ਨੂੰ ਚੰਗੀ ਤਰ੍ਹਾਂ ਸਮਝ ਲੈਣਾ। ਸਭ ਤੋਂ ਪਹਿਲਾਂ ਦੋਸਤੋ ਅਸੀਂ ਇਸ ਨੂੰ ਥੋੜਾ ਜ਼ੂਮ ਕਰਾਂਗੇ। ਜ਼ੂਮ ਕਰਨ ਤੋਂ ਬਾਅਦ ਤੁਸੀਂ ਕੋਈ ਐਸਾ ਟਾਈਟਲ ਲਿਖਣਾ ਜਿਸ ਨੂੰ ਲੋਕ ਪੜ੍ਹਦੇ ਸਾਰ ਕਲਿੱਕ ਕਰਨ, ਠੀਕ ਹੈ ਜੀ। ਥੋੜਾ ਅਟਰੈਕਟਿਵ ਹੋਣਾ ਚਾਹੀਦਾ ਤੁਹਾਡਾ ਟਾਈਟਲ, ਕੁਝ ਅਲੱਗ ਦਾ ਟਾਈਟਲ ਹੋਣਾ ਚਾਹੀਦਾ ਤੁਹਾਡੀ ਵੀਡੀਓ ਦੇ ਰਿਲੇਟ ਹੀ, ਠੀਕ ਹੈ ਜੀ। ਸੋ ਅਸੀਂ ਇੱਥੇ ਲਿਖ ਦਾਂਗੇ ਜੀ ਜੋ ਸਾਡੀ ਵੀਡੀਓ ਹੈ, ਅਸੀਂ ਉਦਾਹਰਨ ਦੇ ਤੌਰ ਤੇ ਦੇਖੋ ਕੁਦਰਤ ਦੇ ਨਜ਼ਾਰੇ। ਸੋ ਕੁਦਰਤ ਦੇ ਨਜ਼ਾਰੇ ਹਰ ਪਰਸਨ ਦੇਖਦਾ, ਸੋ ਉਹਨੂੰ ਚੰਗਾ ਲੱਗਦਾ, ਹਰਿਆਲੀ ਚੰਗੀ ਲੱਗਦੀ ਹੈ, ਪਾਣੀ ਚੰਗਾ ਲੱਗਦਾ। ਤਾਂ ਦੋਸਤੋ ਅਸੀਂ ਇੱਥੇ ਨਾਲ ਇੱਕ ਇਮੋਜੀ ਵੀ ਦੇ ਦਾਂਗੇ। ਸੋ ਇਸ ਦੇ ਨਾਲ ਜਿਹੜਾ ਸਾਡਾ ਟਾਈਟਲ ਹੈ ਉਹ ਇੱਕ ਵੱਖਰਾ ਟਾਈਟਲ ਹੋ ਚੁੱਕਿਆ ਹੈ, ਇੱਕ ਅਟਰੈਕਟਿਵ ਟਾਈਟਲ ਹੋ ਚੁੱਕਿਆ ਹੈ, ਕਿਉਂਕਿ ਦੋਸਤੋ ਲੋਕ ਇਸ ਟਾਈਟਲ ਨੂੰ ਪੜ੍ਹ ਕੇ ਇੱਕ ਵਾਰ ਜ਼ਰੂਰ ਕਲਿੱਕ ਕਰਨਗੇ। ਦੋਸਤੋ, ਇਸ ਤੋਂ ਬਾਅਦ ਅੱਗੇ ਤੁਹਾਡੇ ਸਾਹਮਣੇ ਆਪਸ਼ਨ ਹੈ ਟੈਗ ਐਂਡ ਕੋਲੈਬੋਰੇਟਰ, ਠੀਕ ਹੈ ਜੀ। ਸੋ ਦੋਸਤੋ, ਜਦੋਂ ਤੁਸੀਂ ਇਸ ਆਪਸ਼ਨ ਤੇ ਆਓਗੇ ਤਾਂ ਤੁਹਾਡੇ ਜਿਹੜੇ ਪੇਜ ਦੇ ਨਾਲ ਜੁੜੇ ਹੋਏ ਸੱਜਣ ਮਿੱਤਰ ਨੇ ਉਹ ਤੁਹਾਨੂੰ ਦਿਖਾਈ ਦੇਣਗੇ। ਤੁਸੀਂ ਕਿਸੇ ਨਾਲ ਵੀ ਆਪਣਾ ਜਿਹੜਾ ਵੀਡੀਓ ਹੈ ਉਹ ਕੋਲੈਬੋਰੇਟ ਕਰ ਸਕਦੇ ਹੋ ਤੇ ਜਾਂ ਦੋਸਤੋ ਤੁਸੀਂ ਇੱਥੇ ਟੈਗ ਲਗਾ ਸਕਦੇ ਹੋ। ਟੈਗ ਦਾ ਮਤਲਬ ਹੈ ਕਿ ਤੁਸੀਂ ਆਪਣੀ ਵੀਡੀਓ ਦੇ ਨਾਲ ਰਿਲੇਟ ਕਰਦੇ ਟੈਗ ਇੱਥੇ ਭਰੋਗੇ, ਜਿਸ ਦੇ ਨਾਲ Facebook ਦਾ ਐਲਗੋਰਿਦਮ ਇਸ ਵੀਡੀਓ ਨੂੰ ਫਾਈਂਡ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਏਗਾ ਜੋ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਦੇ ਨੇ। ਸੋ ਅਸੀਂ ਇੱਥੇ ਦੋਸਤੋ ਟੈਗ ਲਗਾਵਾਂਗੇ, ਲਿਖ ਦਾਂਗੇ ਜੀ ਪਹਿਲਾਂ ਸਭ ਤੋਂ ਨਿਊ ਵੀਡੀਓ। ਨਿਊ ਵੀਡੀਓ ਲਿਖਣ ਦੇ ਨਾਲ ਅਸੀਂ ਕੌਮਾ ਪਾਵਾਂਗੇ। ਕੌਮਾ ਪਾਉਣ ਤੋਂ ਬਾਅਦ ਜਿੱਥੇ ਦੋਸਤੋ ਸਰਚ ਵਾਲਾ ਨੀਚੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਿਹਾ, ਤੁਸੀਂ ਇਸ ਨੂੰ ਕਲਿੱਕ ਕਰਨਾ ਹੈ। ਇਸ ਦੇ ਨਾਲ ਤੁਹਾਡਾ ਟੈਗ ਬਣ ਜਾਵੇਗਾ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਤੁਸੀਂ ਲਿਖਣਾ, ਲਿਖ ਕੇ ਕੌਮਾ ਲਗਾ ਕੇ ਉਹ ਸਰਚ ਵਾਲੇ ਬਟਨ ਨੂੰ ਕਲਿੱਕ ਕਰਨਾ, ਇਸ ਦੇ ਨਾਲ ਤੁਹਾਡੇ ਟੈਗ ਲਿਖੇ ਜਾਣਗੇ, ਠੀਕ ਹੈ ਜੀ। ਸੋ ਸਾਰੇ ਤੁਸੀਂ ਆਪਣੇ ਟੈਗ ਹੈ ਜਿਹੜੇ ਉਹ 5 ਤੋਂ 7 ਟੈਗ ਆਪਣੀ ਵੀਡੀਓ ਦੇ ਨਾਲ ਲਗਾ ਸਕਦੇ ਹੋ। ਸੋ ਦੋਸਤੋ, ਲਾਸਟ ਦੇ ਉੱਪਰ ਤੁਹਾਨੂੰ ਸਭ ਤੋਂ ਜਿਹੜਾ ਮੇਨ ਹੈ ਉਹ Facebook ਥੰਬਨੇਲ ਦਾ ਆਪਸ਼ਨ ਮਿਲੇਗਾ, ਜਿਹੜਾ ਕਿ ਤੁਹਾਨੂੰ Facebook app ਦੇ ਉੱਪਰ ਨਹੀਂ ਮਿਲੇਗਾ। ਸੋ ਦੋਸਤੋ, ਜੇਕਰ ਤੁਸੀਂ ਥੰਬਨੇਲ ਆਪਣੀ ਵੀਡੀਓ ਦੇ ਨਾਲ ਲਗਾਉਂਦੇ ਹੋ ਤਾਂ ਇਸ ਦਾ ਤੁਹਾਨੂੰ ਬਹੁਤ ਫਾਇਦਾ ਹੁੰਦਾ ਹੈ, ਕਿਉਂਕਿ ਵੀਡੀਓ ਯੂਨੀਕ ਹੋ ਜਾਂਦੀ ਹੈ, ਵੀਡੀਓ ਪ੍ਰੋਫੈਸ਼ਨਲ ਹੋ ਜਾਂਦੀ ਹੈ। ਇਸ ਦੇ ਨਾਲ Facebook ਤੁਹਾਨੂੰ ਰੀਚ ਵੀ ਦਿੰਦਾ। ਸੋ ਦੋਸਤੋ, ਥੰਬਨੇਲ ਨੂੰ ਜਦੋਂ ਅਸੀਂ ਕਲਿੱਕ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਕਿੰਨੇ ਆਪਸ਼ਨ ਦਿਖਾਈ ਦਿੰਦੇ ਨੇ: Choose, suggest, upload image, choose from video, test different thumbnail. ਸੋ ਦੋਸਤੋ, ਜੇਕਰ ਤੁਸੀਂ ਥੰਬਨੇਲ ਬਣਾਉਣਾ ਜਾਣਦੇ ਹੋ ਤਾਂ ਤੁਸੀਂ ਕਿਸੇ ਵੀ ਐਪ ਦੇ ਵਿੱਚ ਆਪਣਾ ਥੰਬਨੇਲ ਕ੍ਰੀਏਟ ਕਰੋ ਆਪਣੀ ਵੀਡੀਓ ਦੇ ਨਾਲ ਰਿਲੇਟ ਕਰਦਾ, ਬਹੁਤ ਅਟਰੈਕਟਿਵ। ਸੋ ਉਹ ਥੰਬਨੇਲ ਨੂੰ ਤੁਸੀਂ ਅਪਲੋਡ ਇਮੇਜ ਦੇ ਉੱਪਰ ਆ ਕੇ ਦੋਸਤੋ ਇੱਥੇ ਲਗਾ ਸਕਦੇ ਹੋ ਸਿਲੈਕਟ ਕਰਕੇ। ਇਸ ਦੇ ਨਾਲ ਤੁਹਾਡੀ ਵੀਡੀਓ ਦਾ ਇੰਗੇਜਮੈਂਟ ਵੀ ਵਧੇਗਾ। ਸੋ ਦੋਸਤੋ, ਜੇਕਰ ਤੁਹਾਡੇ ਕੋਲ ਨਹੀਂ ਬਣਿਆ ਹੋਇਆ ਤਾਂ ਤੁਸੀਂ ਵੀਡੀਓ ਦੇ ਵਿੱਚੋਂ ਵੀ ਦੋਸਤੋ ਚੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਵੀਡੀਓ ਦੇ ਵਿੱਚੋਂ ਵੀ ਨਹੀਂ ਚੂਜ਼ ਕਰ ਸਕਦੇ ਤਾਂ ਦੋਸਤੋ ਸਭ ਤੋਂ ਪਹਿਲੇ ਨੰਬਰ ਤੇ ਹੈ ਚੂਜ਼ ਸੁਜੈਸਟ, ਜੋ Facebook ਤੁਹਾਨੂੰ ਸੁਜੈਸਟ ਕਰ ਰਿਹਾ, ਸੋ ਉਹ ਥੰਬਨੇਲ ਤੁਸੀਂ ਦੋਸਤੋ ਲਗਾ ਸਕਦੇ ਹੋ ਆਪਣੀ ਵੀਡੀਓ ਦੇ ਉੱਪਰ। ਇਸ ਤੋਂ ਬਾਅਦ ਦੋਸਤੋ ਤੁਹਾਡੀ ਜਿਹੜੀ ਵੀਡੀਓ ਹੈ ਉਹ ਅਪਲੋਡ ਕਰਨ ਦੇ ਲਈ ਰੈਡੀ ਹੈ। ਸੋ ਤੁਸੀਂ ਨੀਚੇ ਆਉਣਾ, ਨੀਚੇ ਆ ਕੇ ਤੁਹਾਨੂੰ ਬਟਨ ਦਿਖਾਈ ਦੇ ਰਿਹਾ ਬਲੂ ਰੰਗ ਦਾ, ਇਸ ਨੂੰ ਤੁਸੀਂ ਕਲਿੱਕ ਕਰਨਾ ਤੇ ਆਪਣੀ ਵੀਡੀਓ ਨੂੰ ਦੋਸਤੋ ਪੋਸਟ ਕਰ ਦੇਣਾ। ਸੋ ਦੋਸਤੋ, ਹੁਣ ਪੋਸਟ ਕਰਨਾ ਕਿਹੜੇ ਸਮੇਂ ਹੈ? ਇਹ ਨਹੀਂ ਕਿ ਵੀਡੀਓ ਬਣਾ ਲਈ ਤੇ ਪੋਸਟ ਕਰਤੀ, ਇਸ ਤਰੀਕੇ ਨਾਲ ਤੁਹਾਡੇ ਵਿਊਜ਼ ਕਦੇ ਵੀ ਨਹੀਂ ਆਉਣਗੇ। ਸੋ ਦੋਸਤੋ, ਤੁਸੀਂ ਟਾਈਮਿੰਗ ਦਾ ਹਮੇਸ਼ਾ ਧਿਆਨ ਰੱਖਣਾ। ਸਭ ਤੋਂ ਪਹਿਲਾਂ ਤੁਸੀਂ ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਆਪਣੀ ਵੀਡੀਓ ਨੂੰ ਅਪਲੋਡ ਕਰ ਸਕਦੇ ਹੋ। ਇਸ ਤੋਂ ਬਾਅਦ ਦੋਸਤੋ ਤੁਸੀਂ ਦੁਪਹਿਰੇ 1 ਤੋਂ 3 ਵਜੇ ਤੱਕ ਆਪਣੀ ਵੀਡੀਓ ਅਪਲੋਡ ਕਰ ਸਕਦੇ ਹੋ। ਸੋ ਦੋਸਤੋ, ਇਸ ਤੋਂ ਬਾਅਦ ਸ਼ਾਮ ਦਾ ਸਮਾਂ, ਸ਼ਾਮ ਨੂੰ ਤੁਸੀਂ 6 ਵਜੇ ਤੋਂ ਲੈ ਕੇ 8 ਵਜੇ ਤੱਕ ਆਪਣੀ ਵੀਡੀਓ ਨੂੰ ਅਪਲੋਡ ਕਰ ਸਕਦੇ ਹੋ। ਸੋ ਦੋਸਤੋ, ਇਸ ਤਰੀਕੇ ਨਾਲ ਤੁਸੀਂ ਵੀ Facebook page grow ਕਰ ਸਕਦੇ ਹੋ, ਵੀਡੀਓ ਨੂੰ ਸਹੀ ਢੰਗ ਨਾਲ ਅਪਲੋਡ ਕਰਕੇ ਤੇ ਸਹੀ ਟਾਈਮ ਤੇ ਅਪਲੋਡ ਕਰਕੇ। ਸੋ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਦੋਸਤੋ ਹੋਰ ਲੋਕਾਂ ਦਾ ਵੀ ਭਲਾ ਹੋ ਸਕੇ, ਅਤੇ ਆਪਣਾ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਕੇ ਜਾਇਆ ਕਰੋ। ਜਿੰਨੇ ਵੀ ਸੱਜਣ ਮਿੱਤਰ ਨਵੇਂ ਆਏ ਨੇ ਉਹਨਾਂ ਨੂੰ ਬੇਨਤੀ ਹੈ ਕਿ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ, ਕਿਉਂਕਿ ਅਸੀਂ ਹਰ ਦਿਨ ਨਵੀਂ-ਨਵੀਂ ਜਾਣਕਾਰੀ ਲੈ ਕੇ ਆਉਣੇ ਰਹਿੰਦੇ ਹਾਂ। ਸੋ ਧੰਨਵਾਦ ਜੀ।